ਸਮਾਜ ਬਣਦਾ ਪਰਿਵਾਰਾਂ ਨਾਲ, ਪਰਿਵਾਰ ਬਣਦੇ ਨੇ ਜੀਆਂ ਨਾਲ, ਮੈਂਬਰਸ ਦੇ ਨਾਲ। ਔਰ ਪਰਿਵਾਰ ਨੂੰ ਬਣਾਉਣ ਵਾਲਾ, ਪੈਰਾਂ ਸਿਰ ਖੜ੍ਹੇ ਕਰਨ ਵਾਲੇ ਹੁੰਦੇ ਨੇ ਮਾਪੇ, ਚਾਹੇ ਉਹ ਲੜਕੀਆਂ ਦੇ ਨੇ, ਚਾਹੇ ਉਹ ਲੜਕਿਆਂ ਦੇ ਨੇ। ਲੜਕੀਆਂ ਨੂੰ ਜਦੋਂ ਪੜ੍ਹਾਉਂਦੇ ਨੇ ਤਾਂ ਵੀ ਮਾਪੇ ਹੀ ਪੜ੍ਹਾਉਂਦੇ ਨੇ, ਲੜਕਿਆਂ ਨੂੰ ਜਦੋਂ ਪੜ੍ਹਾਉਂਦੇ ਨੇ ਤਾਂ ਵੀ ਮਾਂ-ਬਾਪ ਹੀ ਪੜ੍ਹਾਉਂਦੇ ਨੇ। ਇਹ ਇੱਕ ਕੌੜਾ ਸੱਚ ਹੈ। ਪਰ ਇਹ ਅਲੱਗ ਗੱਲ ਆ ਕਿ ਮਾਂ-ਬਾਪ ਦਾ ਕੀਤਾ ਹੋਇਆ ਜਿਹੜਾ ਹੈ ਉਦੋਂ ਖੂਹ ਖਾਤੇ ਪੈ ਜਾਂਦਾ, ਜਦੋਂ ਔਲਾਦ ਕਹਿ ਦਿੰਦੀ ਆ ਕਿ ਤੁਸੀਂ ਸਾਡੇ ਲਈ ਕੁਛ ਨਹੀਂ ਕੀਤਾ। ਮਾਪੇ ਜਿਹੜੇ ਨੇ ਉਹ ਔਖੇ ਹੋਣ, ਸੌਖੇ ਹੋਣ, ਵਧੇਰੇ ਕਰਕੇ ਕੋਈ ਇੱਕ ਅੱਧਾ ਕਿਤੇ ਐਕਸੈਪਸ਼ਨਲ ਕੇਸ ਹੁੰਦੇ ਨੇ, ਕੋਈ ਨਿਵੇਕਲੀ ਜਿਹੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਪੇਰੈਂਟਸ ਵੀ ਹੁੰਦੇ ਨੇ ਜਿਹੜੇ ਬੱਚਿਆਂ ਨੂੰ ਚੰਗੀ ਤਰ੍ਹਾਂ ਸੰਭਾਲਦੇ ਨਹੀਂ। ਉਹਨਾਂ ਦੀਆਂ ਕਈ ਵਾਰੀ ਆਪਣੀਆਂ ਮਜਬੂਰੀਆਂ ਹੁੰਦੀਆਂ ਨੇ ਜਾਂ ਆਦਤਾਂ ਹੁੰਦੀਆਂ ਨੇ। ਸਪੋਜ਼ ਕੋਈ ਨਸ਼ਾ ਕਰਦਾ ਹੈ ਜਾਂ ਕੋਈ ਇਹੋ ਜਿਹੀ ਬਿਮਾਰੀ ਦੇ ਨਾਲ ਲੜ ਰਿਹਾ, ਹੈ ਨਾ, ਤੇ ਉਹਨਾਂ ਦੀ ਗਰੀਬੀ ਕਈ ਵਾਰੀ ਆੜੇ ਆ ਜਾਂਦੀ ਹੈ। ਬਹੁਤ ਸਾਰੇ ਇਹੋ ਜਿਹੇ ਮਸਲੇ ਆ ਜਾਂਦੇ ਨੇ ਜਿਹਦੇ ਵਿੱਚ ਕੁਝ ਇੱਕ ਮਾਪੇ ਜਿਹੜੇ ਨੇ ਉਹ ਆਪਣੀ ਔਲਾਦ ਨੂੰ ਚੰਗੀ ਤਰ੍ਹਾਂ ਸੰਭਾਲਦੇ ਨੇ। ਅਦਰਵਾਈਜ਼ ਕਿਸੇ ਵੀ ਹਾਲਾਤ ਦੇ ਵਿੱਚ ਮਾਂ-ਬਾਪ ਜਿਹੜੇ ਨੇ ਉਹ ਆਪਣੀ ਔਲਾਦ ਨੂੰ ਰੋਟੀ ਦੇਣੋਂ, ਕੱਪੜਾ ਦੇਣੋਂ ਜਾਂ ਸ਼ੈਲਟਰ ਦੇਣੋਂ ਜਾਂ ਉਹਨਾਂ ਦੀ ਦੇਖਭਾਲ ਜਿੱਦਾਂ ਦੀ ਵੀ ਉਹਨਾਂ ਦੀ ਹੈਸੀਅਤ ਹੈ ਕਰਨ ਦੇ ਵਿੱਚ ਪਿੱਛੇ ਨਹੀਂ ਹਟਦੇ। ਜਦੋਂ ਅੱਜ ਅਸੀਂ ਦੇਖਦੇ ਹਾਂ, ਮੈਂ ਇੱਕ ਵੀਡੀਓ ਦੇਖ ਰਹੀ ਸੀ, ਮਨੁੱਖਤਾ ਦੀ ਸੇਵਾ ਵਾਲਿਆਂ ਨੇ, ਗੁਰਪ੍ਰੀਤ ਸਿੰਘ ਨੇ ਕੀਤੀ ਸੀ, ਮਿੰਟੂ ਨੇ, ਸੋਸ਼ਲ ਮੀਡੀਆ ਦੇ ਉੱਤੇ ਆਈ। ਇੱਕ ਬਜ਼ੁਰਗ ਮਾਂ, ਉਹਨੂੰ ਇੰਨਾ ਕੁੱਟਿਆ ਹੋਇਆ, ਉਹਦਾ ਸਾਰਾ ਮੂੰਹ ਮੁੱਕੇ ਮਾਰ-ਮਾਰ ਕੇ ਨੀਲਾ ਕੀਤਾ ਹੋਇਆ, ਕੰਨਾਂ ਦੇ ਉੱਤੇ ਮਾਰਿਆ ਹੋਇਆ, ਮਤਲਬ ਬਹੁਤ ਉਹਦੀ ਬੁਰੀ ਹਾਲਤ ਕੀਤੀ ਹੋਈ ਬਜ਼ੁਰਗ ਮਾਂ ਦੀ, ਤਕਰੀਬਨ ਕਿ ਸ਼ਾਇਦ 80 ਕੁ ਸਾਲ ਦੀ ਸੀ। ਕਸੂਰ ਉਹਦਾ ਇਹ ਹੈ ਕਿ ਉਹਨੇ ਰੋਟੀ ਮੰਗੀ। ਰੋਟੀ ਮੰਗਣ ਤੋਂ ਵੀ ਜਿਹੜਾ ਪੁੱਤ ਹੈ ਉਹ ਕੁੱਟਦਾ, ਨੂੰਹ ਕੁੱਟਦੀ, ਜਾਂ ਪੁੱਤ ਕੁੱਟਦਾ ਤੇ ਨੂੰਹ ਕੋਲ ਖੜ੍ਹੀ ਜਿਹੜੀ ਉਹਨਾਂ ਨੇ ਦਿਖਾਈ। ਬੇਟੀ ਨੇ ਕੈਮਰੇ ਲਗਵਾਏ। ਜਦੋਂ ਲੜਕੇ ਨੂੰ ਪਤਾ ਲੱਗਾ, ਪੁੱਤ ਨੂੰ ਪਤਾ ਲੱਗਾ ਕਿ ਕੈਮਰੇ ਲਗਾਏ, ਉਹਨਾਂ ਨੇ ਉੱਥੋਂ ਮਾਂ ਦਾ ਬੈੱਡ ਜਿਹੜਾ ਸੀ ਉਹ ਚੇਂਜ ਕਰ ਦਿੱਤਾ। ਜਦੋਂ 4-5 ਦਿਨ ਉਹ ਨਹੀਂ ਮਾਂ ਕੈਮਰੇ ਦੇ ਸਾਹਮਣੇ ਦਿਖਾਈ ਦਿੱਤੀ, ਰਿਕਾਰਡਿੰਗ ਦੇ ਵਿੱਚ ਨਹੀਂ ਆਈ, ਜਾਂ ਜਦੋਂ ਚੈੱਕ ਕਰਦੇ ਸੀ ਨਹੀਂ ਆਈ, ਤੇ ਉਹਨੇ ਜਿਹੜਾ ਇਹ ਸੀਗਾ ਸਟੈਪ ਚੁੱਕਿਆ। ਮਾਂ ਫੇਰ ਵੀ ਕਹਿੰਦੀ ਸੀ, "ਮੇਰੇ ਪੁੱਤ ਦੇ ਉੱਤੇ ਕੋਈ ਐਕਸ਼ਨ ਨਾ ਲਿਓ।" ਕਿੰਨਾ ਮਾਂ ਦਾ ਜਿਗਰਾ ਹੈ ਤੇ ਕਿੱਦਾਂ ਦੀ ਔਲਾਦ ਹੈ।
ਖੈਰ, ਪੁਲਿਸ ਕਾਰਵਾਈ ਹੋਈ, ਦੋਨੋਂ ਹਸਬੈਂਡ ਵਾਈਫ ਜਿਹੜੇ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਪਰ ਕਿੰਨੀ ਸ਼ਰਮ ਦੀ ਗੱਲ ਆ ਕਿ ਤੁਸੀਂ ਆਪਣੇ ਮਾਂ-ਬਾਪ ਨੂੰ ਰੋਟੀ ਨਹੀਂ ਦੇ ਸਕਦੇ। ਜਿੱਥੇ ਤੁਸੀਂ ਅੱਜ ਪਹੁੰਚੇ ਹੋ, ਜੇ ਥੋੜ੍ਹਾ ਕਮਾਉਂਦੇ ਹੋ, ਬਹੁਤਾ ਕਮਾਉਂਦੇ ਹੋ, ਜਿੱਦਾਂ ਦਾ ਵੀ ਤੁਸੀਂ ਕਮਾਉਂਦੇ ਹੋ, ਜਿਸ ਘਰ ਦੇ ਵਿੱਚ ਕਈ ਵਾਰੀ ਤੁਸੀਂ ਰਹਿੰਦੇ ਹੋ, ਉਹ ਉਹਨਾਂ ਬਜ਼ੁਰਗਾਂ ਦੀ, ਮਾਂ-ਬਾਪ ਦੀ ਬਦੌਲਤ ਬਣਿਆ ਹੁੰਦਾ। ਬਹੁਤ ਵਾਰ ਲੜਕੀਆਂ ਕਹਿ ਦਿੰਦੀਆਂ ਨੇ ਜਾਂ ਸਮਾਜ ਦੇ ਵਿੱਚ ਵੀ ਲੋਕ ਇਹ ਆਮ ਕਹਿ ਦਿੰਦੇ ਨੇ ਕਿ ਜਿਹੜੀ ਨੂੰਹ ਹੈ ਉਹ ਵਿਆਹੀ ਆਈ ਆ, ਉਹਦਾ ਹੱਕ ਬਣਦਾ, ਉਹਦਾ ਸਾਰਾ ਕੁਛ ਹੈ, ਬਿਲਕੁਲ ਬਣਦਾ ਹੈਗਾ। ਉਹਨੂੰ ਹੱਕ ਟਾਈਮ ਬੇ ਟਾਈਮ, ਜਿੱਦਾਂ ਵੀ ਟਾਈਮ ਟਾਈਮ ਦੇ ਨਾਲ ਉਹ ਮਿਲੇਗਾ। ਪਰ ਜਿਸ ਮਾਂ ਨੂੰ ਤੁਸੀਂ ਕੁੱਟਦੇ ਹੋ, ਜਿਸ ਮਾਂ ਨੂੰ ਤੁਸੀਂ ਘਰਾਂ ਚੋਂ ਕੱਢਦੇ ਹੋ, ਜਿਸ ਬਾਪ ਨੂੰ ਤੁਸੀਂ ਘਰਾਂ ਚੋਂ ਧੱਕੇ ਦਿੰਦੇ ਹੋ, ਉਹਨਾਂ ਦੀ ਕੁੱਟਮਾਰ ਕਰਦੇ ਹੋ, ਰੋਜ਼ ਗਾਲਾਂ ਕੱਢਦੇ ਹੋ, ਬੇਇੱਜ਼ਤੀ ਕਰਦੇ ਹੋ ਜਾਂ ਉਹਨਾਂ ਨੂੰ ਭੱਦੇ ਸ਼ਬਦ ਬੋਲਦੇ ਹੋ, ਉਹ ਘਰ ਜਿਹੜਾ ਹੈ ਉਹ ਉਸ ਮਾਂ ਨੇ 35-40 ਸਾਲ ਮਾਂ ਔਰ ਬਾਪ ਨੇ ਦੋਨਾਂ ਨੇ ਮਿਲ ਕੇ ਬਣਾਇਆ। ਉਹਨਾਂ ਦੀ ਮਿਹਨਤ ਹੈ, ਉਹ ਵੀ ਵਿਆਹੀ ਆਈ ਆ, ਉਹਨੇ ਵੀ ਉਹਨਾਂ 35-40 ਸਾਲ ਉਸ ਘਰ ਨੂੰ ਦਿੱਤੇ ਹੋਏ ਨੇ, ਚਾਹੇ ਉਹ ਕੰਮ ਕਰਕੇ ਦਿੱਤੇ, ਚਾਹੇ ਉਹਨੇ ਕਿਸੇ ਵੀ ਤਰ੍ਹਾਂ ਆਪਣੇ ਹਸਬੈਂਡ ਦਾ ਸਾਥ ਦੇ ਕੇ, ਮਤਲਬ ਉਸ ਘਰ ਨੂੰ ਆਪਣਾ ਵਕਤ ਦਿੱਤਾ, ਆਪਣੀ ਜਵਾਨੀ ਦਿੱਤੀ, ਆਪਣਾ ਟਾਈਮ ਦਿੱਤਾ। ਬਹੁਤ ਸਾਰੀਆਂ ਸੈਕਰੀਫਾਈਸ ਵੀ ਕਰਨੀਆਂ ਪੈਂਦੀਆਂ ਨੇ, ਉਹ ਉਹਨੇ ਕੀਤੀਆਂ ਹੋਣਗੀਆਂ। ਮੈਨੂੰ ਲੱਗਦਾ ਕਿ ਜਿਹੜਾ ਇਵੇਂ ਦਾ ਵਰਤਾਰਾ ਹੈ, ਉਹ ਦਰਵਾਜ਼ਿਆਂ ਪਿੱਛੇ ਬਹੁਤ ਬਜ਼ੁਰਗ ਜਿਹੜੇ ਨੇ ਇਹ ਇਵੇਂ ਦਾ ਹਾਲਾਤ ਜਿਹੜੇ ਨੇ ਉਹਨਾਂ ਦਾ ਸਾਹਮਣਾ ਕਰਦੇ ਨੇ। ਮੇਰੇ ਬ੍ਰਦਰ ਇਨ ਲਾਅ ਨੇ, ਉਹ ਸੋਸ਼ਲ ਵਰਕ ਵੀ ਬਹੁਤ ਕਰਦੇ ਨੇ, ਉਹਨਾਂ ਦਾ ਮੋਤਬਰ ਨੇ, ਪੰਚਾਇਤਾਂ 'ਚ ਬਹੁਤ ਜਾਂਦੇ ਨੇ, ਉਹਨਾਂ ਦੇ ਜਿਹੜੇ ਫੈਸਲੇ ਨੇ ਬੜੇ ਜ਼ਬਰਦਸਤ ਹੁੰਦੇ ਨੇ, ਬਹੁਤ ਬੋਲਡ ਮੈਸੇਜ ਉਹ ਛੱਡ ਜਾਂਦੇ ਨੇ ਜਿਹੜਾ ਉਹ ਫੈਸਲਾ ਲੈਂਦੇ ਨੇ। ਔਰ ਇੱਕ ਧਾਰਮਿਕ ਸਥਾਨ ਜਿਹੜਾ ਹੈ ਉਹਦਾ ਪ੍ਰਬੰਧ ਜਿਹੜਾ ਹੈ ਉਹ ਬੜੇ ਸੁਚੱਜੇ ਤਰੀਕੇ ਦੇ ਨਾਲ ਕਰਦੇ ਨੇ। ਉਹਨਾਂ ਨੇ ਉੱਥੇ ਵਿਆਹ ਕਰਨ ਵਾਸਤੇ, ਰਿਟਾਇਰਡ ਫੌਜੀ ਨੇ, ਉਹਨਾਂ ਨੇ ਇੱਕ ਫੌਜ ਦੇ ਸਿਸਟਮ ਦੇ ਹਿਸਾਬ ਦੇ ਨਾਲ ਉੱਥੇ ਕ੍ਰੀਏਟ ਕੀਤਾ ਹੋਇਆ, ਲੰਗਰ ਵਗੈਰਾ ਚੱਲਦਾ। ਉਹਨਾਂ ਨੇ ਮੇਰੀਆਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ, ਬਹੁਤ ਉਹਨਾਂ ਨੇ ਮੈਨੂੰ ਚੰਗੀ ਤਰ੍ਹਾਂ ਦੇਖ ਕੇ ਮੈਨੂੰ ਉਹਨਾਂ ਨੇ ਫੋਨ ਕੀਤਾ ਕਿ ਕਹਿੰਦੇ ਇਹਦਾ ਇੱਕ ਹੱਲ ਮੈਂ ਤੈਨੂੰ ਦੱਸਦਾ, ਜ਼ਰੂਰ ਲੋਕਾਂ ਨੂੰ ਕਨਵੇ ਕਰਿਓ। ਮੈਂ ਕਿਹਾ, "ਭਾਜੀ ਦੱਸੋ।" ਉਹਨਾਂ ਨੇ ਕਿਹਾ ਕਿ ਜਿਹੜੇ ਫਸ ਗਏ, ਜਿਹੜੇ ਔਲਾਦ ਨੂੰ ਦੇ ਚੁੱਕੇ, ਉਹ ਦੇ ਚੁੱਕੇ, ਪਰ ਆਪਣੇ ਵਾਸਤੇ ਇੰਨਾ ਕੁ ਜ਼ਰੂਰ ਰੱਖ ਲਓ ਕਿ ਕਿਸੇ ਤਰ੍ਹਾਂ ਰੋਟੀ ਮੰਗਦਿਆਂ ਵੀ ਤੁਹਾਨੂੰ ਕੁੱਟ ਨਾ ਪਵੇ ਜਾਂ ਰੋਟੀ ਤੋਂ ਵੀ ਤੁਸੀਂ ਔਖੇ ਨਾ ਹੋ ਜਾਓ। ਆਪਣੀ ਬਿਮਾਰੀ ਲਈ ਕੁਛ ਨਾ ਕੁਛ ਜ਼ਰੂਰ ਕੋਲ ਰੱਖੋ। ਔਲਾਦ ਨੂੰ ਤੇ ਸਾਰਾ ਕੁਛ ਮਿਲ ਹੀ ਜਾਣਾ, ਪਰ ਜਿਹੜਾ ਬੁਢਾਪਾ ਹੈ, ਤੁਸੀਂ ਰੋਜ਼ ਮਤਲਬ ਗਾਲਾਂ ਖਾ ਕੇ ਜਾਂ ਰੋਟੀ ਤੋਂ ਵੀ ਔਖੇ ਹੋ ਜਾਓ, ਬਹੁਤ ਔਖਾ ਹੈ। ਉਹਨਾਂ ਨੇ ਇੱਕ ਹੋਰ ਐਗਜ਼ਾਮਪਲ ਮੈਨੂੰ ਦਿੱਤੀ ਕਿ ਇੱਕ ਸੂਬੇਦਾਰ ਸਾਹਿਬ ਨੇ, ਆਰਮੀ ਅਫਸਰ ਨੇ, ਉਹਨਾਂ ਦੀ ਵਾਈਫ ਜਿਹੜੀ ਹੈ ਉਹਦੀ ਵੀ ਇਹੋ ਸਮੱਸਿਆ ਆ ਰਹੀ ਸੀ। ਉਹਨੇ ਟਿਫਨ ਲਗਾ ਲਿਆ। ਹੁਣ ਉਹਦੇ ਕੋਲ ਪੈਸਾ ਸੀ, ਉਹਦੇ ਕੋਲ ਪੈਨਸ਼ਨ ਸੀ, ਉਹਨੇ ਘੱਟੋ ਘੱਟ ਆਪਣਾ ਉਹ ਲੜਾਈ ਜਿਹੜੀ ਸੀਗੀ ਰੋਟੀ ਦੀ, ਕਿ ਰੋਟੀ ਨਹੀਂ ਦੇਣੀ ਜਾਂ ਤੁਸੀਂ ਗੰਦ ਪਾਉਂਦੇ ਹੋ ਜਾਂ ਜੋ ਵੀ ਉਹਨਾਂ ਦਾ ਮਸਲਾ ਹੋ ਗਿਆ, ਉਹਨੇ ਉਹ ਸਾਰਾ ਖਤਮ ਹੀ ਕਰ ਦਿੱਤਾ ਕਿ ਮੈਨੂੰ ਤੁਸੀਂ ਕੁਛ ਨਹੀਂ ਕਹਿਣਾ, ਮੈਂ ਆਪਣਾ ਟਿਫਨ ਲਗਵਾ ਲਿਆ, ਮੈਂ ਆਪਣਾ ਟਿਫਨ ਖਾਊਂਗੀ। ਉਹਨਾਂ ਦੇ ਕੋਲ ਗੱਡੀ ਆ, ਉਹ ਕਹਿੰਦੇ ਗੱਡੀ ਡਰਾਈਵਰ ਲੈਂਦੇ ਨੇ, ਗੁਰਦੁਆਰਾ ਸਾਹਿਬ ਆਉਂਦੇ ਨੇ, ਮੱਥਾ ਟੇਕਦੇ ਨੇ, ਹਫ਼ਤੇ 'ਚ ਇੱਕ ਜਾਂ ਦੋ ਵਾਰੀ ਵੀ ਆ ਜਾਂਦੇ ਨੇ। ਇਹ ਚੀਜ਼ਾਂ ਜਿਹੜੀਆਂ ਨੇ, ਮੈਂ ਇਸ ਕਰਕੇ ਕਹਿ ਰਹੀ ਹਾਂ ਕਿ ਹਾਲਾਤ ਜਿਹੜੇ ਨੇ ਉਹ ਦਿਨੋਂ ਦਿਨ ਬਹੁਤ ਮਾੜੇ ਹੁੰਦੇ ਜਾ ਰਹੇ ਨੇ। ਜਿਨ੍ਹਾਂ ਦੀਆਂ ਪੈਨਸ਼ਨਾਂ ਆਉਂਦੀਆਂ, ਉਹਨਾਂ ਦੀ ਵੀ ਕੋਈ ਜ਼ਿੰਦਗੀ ਜਿਹੜੀ ਹੈ, ਜੇ ਅਸੀਂ ਕਹੀਏ ਕਿ ਸਾਰਿਆਂ ਦੀ ਬਹੁਤ ਸੌਖੀ ਹੈ, ਨਹੀਂ ਹੈ। ਉਹਦਾ ਮਸਲਾ ਇਹ ਹੱਲ ਹੋ ਜਾਂਦਾ ਕਿ ਤੁਸੀਂ ਪੈਨਸ਼ਨ ਜਿਹੜੀ ਹੈ ਉਹ ਉਹਦੇ ਨਾਲ ਸਾਰਾ ਖਰਚਾ ਕਰੋ, ਸਾਨੂੰ ਪੈਸੇ ਦਿਓ, ਸਾਡਾ ਸਾਰਾ ਕੁਛ ਤੁਸੀਂ ਬਣਾਓ, ਸਭ ਕੁਛ ਕਰੋ, ਪੈਨਸ਼ਨ ਸਾਨੂੰ ਦੇ ਦਿਓ। ਮਤਲਬ ਇੱਥੋਂ ਤੱਕ ਮਸਲੇ ਜਿਹੜੇ ਨੇ, ਉਹ ਪੈਨਸ਼ਨ ਜਿਹੜੀ ਹੈ ਉਹ ਜਾਂ ਉਹਨਾਂ ਦੇ ਕੋਲ ਐਫਡੀਆਂ ਨੇ ਜਾਂ ਉਹਨਾਂ ਦੇ ਕੋਲ ਜਾਇਦਾਦ ਹੈ ਜਾਂ ਕੋਈ ਹੋਰ ਚੀਜ਼ ਇੱਦਾਂ ਦੀ ਹੈ, ਉਹ ਵੀ ਉਹਨਾਂ ਵਾਸਤੇ ਸਮੱਸਿਆ ਬਣ ਜਾਂਦੀ ਆ। ਹੁਣ ਉਹ ਮਾਂ ਜਿਹੜੀ ਹੈ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਜਾਂ ਬਜ਼ੁਰਗਾਂ ਦੀ ਜੇ ਦੁਰਦਸ਼ਾ ਦੀ ਗੱਲ ਕਰੀਏ, ਜਿਹਦਾ ਕਰਕੇ ਮੈਂ ਅੱਜ ਵੀਡੀਓ ਬਣਾਈ ਆ, ਕਿ ਗਲਾਸ ਮੰਜੇ ਦੇ ਉੱਤੇ ਰੱਖਿਆ ਗਿਆ, ਉਹਦੇ ਤੋਂ ਵੀ ਉਹਨੂੰ ਕੁੱਟਿਆ ਗਿਆ। ਜਿਹੜੀ 80 ਸਾਲ ਦੀ ਮਾਂ ਆ ਨਾ, ਉਹ ਹਰ ਵਾਰੀ ਗਲਾਸ ਚੁੱਕ ਕੇ ਜਾਂ ਕਰਕੇ ਰੱਖ ਨਹੀਂ ਸਕਦੇ। ਤੁਸੀਂ ਤੇ ਬਹੁਤ ਗੰਦ ਪਾਇਆ, ਉਹਨੇ ਤੇ ਤੁਹਾਡਾ ਟੱਟੀ ਪਿਸ਼ਾਬ ਵੀ ਚੁੱਕਿਆ, ਤੁਸੀਂ ਮੰਜਿਆਂ ਬਿਸਤਰਿਆਂ ਤੇ ਵੀ ਕੀਤਾ, ਤੁਸੀਂ ਉਹਦੇ ਰੋਟੀ ਖਾਣ ਵੇਲੇ ਵੀ ਕੀਤਾ। ਇੱਕ ਬਹੁਤ ਇਹ ਕੌੜਾ ਸੱਚ ਹੈ ਕਿ ਜਦੋਂ ਮਾਂ ਰੋਟੀ ਖਾਂਦੀ ਆ ਨਾ, ਬੱਚਾ ਉਦੋਂ ਪੋਟੀ ਜ਼ਰੂਰ ਕਰਦਾ ਆ। ਹੁਣ ਪਤਾ ਨਹੀਂ ਲੱਗਦਾ ਕਿਉਂਕਿ ਡਾਇਪਰ ਸਿਸਟਮ ਆ ਗਿਆ, ਪਹਿਲਾਂ ਤੇ ਡਾਇਪਰ ਨਹੀਂ ਸੀ। ਜਿਹਨਾਂ ਮਾਪਿਆਂ ਨੇ, ਮਾਂ ਨੇ ਬੱਚੇ ਪਾਲੇ, ਉਹ ਸਾਰੀ ਸਾਰੀ ਰਾਤ ਜਾਗਦੀ ਰਹਿੰਦੀ ਸੀ, ਬੱਚਾ ਠੰਡ ਦੇ ਵਿੱਚ ਗਿੱਲੇ 'ਚ ਨਾ ਪਵੇ, ਆਪ ਉਹਨੂੰ ਫੋਲਡ ਕਰ ਕਰਕੇ ਆਪ ਗਿੱਲੇ ਬੰਨੇ ਹੋ ਜਾਣਾ, ਬੱਚੇ ਨੂੰ ਸੁੱਕੇ ਪਾਸੇ ਪਾਉਣਾ। ਮਾਵਾਂ ਨੇ ਇੱਦਾਂ ਬੱਚੇ ਪਾਲੇ ਹੋਏ ਆ। ਤੇ ਜੇ ਤੁਸੀਂ ਉੱਠ ਕੇ ਚੁੱਕ ਕੇ ਮੂੰਹ ਤੇ ਮਾਵਾਂ ਨੂੰ ਮਾਰੋ, ਕੁੱਟੋ, ਪਿਓ ਨੂੰ ਕੁੱਟੋ, ਤੇ ਮੈਂ ਇੱਕੋ ਹੀ ਬਹੁਤ ਭੱਦਾ ਸ਼ਬਦ ਮੈਂ ਵਰਤ ਰਹੀ ਹਾਂ, ਬਹੁਤ, ਮਤਲਬ ਮੈਂ ਔਖੇ ਹੋ ਕੇ ਵਰਤ ਰਹੀ ਹਾਂ, ਮੈਨੂੰ ਵਰਤਣ ਤੋਂ ਵੀ ਮੈਨੂੰ ਪਤਾ ਨਹੀਂ ਗੁਰੇਜ਼ ਹੀ ਕਰਨਾ ਚਾਹੀਦਾ। ਦੁਰਲਾਨਤ ਹੈ ਇਹੋ ਜਿਹੀ ਔਲਾਦ ਤੇ।
ਤੁਸੀਂ ਮਾਂ-ਬਾਪ ਦੀ ਜਾਇਦਾਦ ਲਈ ਤੇ ਸਾਰੇ ਤਤਪਰ ਹੋ, ਤੇ ਉਸ ਮਾਂ ਨੂੰ ਰੋਟੀ ਕਿਹਨੇ ਦੇਣੀ ਆ, ਜਿਹਨੇ ਤੁਹਾਨੂੰ ਜੰਮਿਆ, ਜਿਹਨੇ ਤੁਹਾਨੂੰ ਪਾਲਿਆ, ਜਿਹਨੇ ਤੁਹਾਨੂੰ ਪੈਰਾਂ ਸਿਰ ਖੜ੍ਹਾ ਕੀਤਾ, ਜਿਸ ਬਾਪ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਤੁਹਾਨੂੰ ਪੜ੍ਹਾਇਆ ਹੋਏਗਾ, ਤੁਹਾਨੂੰ ਸਾਰਾ ਕੁਛ ਕੀਤਾ, ਤੇ ਤੁਸੀਂ ਉਹਨਾਂ ਨੂੰ ਕੁੱਟਦੇ ਹੋ ਤੇ ਬਿਰਧ ਆਸ਼ਰਮ 'ਚ ਸੁੱਟਦੇ ਹੋ। ਮੈਨੂੰ ਇਹ ਲੱਗਦਾ ਕਿ ਜਿਹੜੇ ਅਸੀਂ ਬਿਰਧ ਆਸ਼ਰਮ ਹੈਗੇ ਨੇ, ਉਹ ਵੀ ਜੇ ਤੁਸੀਂ ਕਮਾ ਰਹੇ ਹੋ, ਕੁਛ ਨਾ ਕੁਛ ਇੱਦਾਂ ਦਾ ਜ਼ਰੂਰ ਰੱਖੋ ਤੇ ਫਿਰ ਪੇਡ ਦੇ ਵਿੱਚ ਰਹੋ, ਅੱਛੀ ਜ਼ਿੰਦਗੀ ਆਪਣੀ ਜੀਓ। ਜੇ ਤੁਹਾਨੂੰ ਨਹੀਂ ਘਰਾਂ ਦੇ ਵਿੱਚ ਰੱਖਦੇ, ਇਹੋ ਜਿਹੇ ਹਾਲਾਤ ਬਣ ਜਾਂਦੇ ਨੇ। ਬੁਢਾਪਾ ਜਿਹੜਾ ਹੈ ਉਹ ਇੱਕ ਪਤਾ ਨਹੀਂ 5 ਸਾਲ ਹੈ, 10 ਸਾਲ ਹੈ, 7 ਸਾਲ ਹੈ, 4 ਸਾਲ ਹੈ, ਜਿਵੇਂ ਦਾ ਵੀ ਬੁਢਾਪਾ ਆਉਣਾ ਆ ਸਾਰਿਆਂ ਦਾ, ਉਹ ਕੁਦਰਤ ਦੇ ਹੱਥ 'ਚ ਆ ਕਿ ਕਿੰਨੀ ਜ਼ਿੰਦਗੀ ਉਹਨੇ ਤੁਹਾਨੂੰ ਦਿੱਤੀ ਹੈ। ਬੱਚਾ ਬਿਮਾਰ ਹੁੰਦਾ, ਮਾਂ-ਬਾਪ ਦੇ ਕੋਲ ਪੈਸਾ ਹੋਵੇ ਚਾਹੇ ਨਾ ਹੋਵੇ, ਵਧੇਰੇ ਕਰਕੇ ਮਾਂ-ਬਾਪ ਜਿਹੜੇ ਨੇ ਉਹ ਬੈਸਟ ਡਾਕਟਰ ਲੱਭ ਕੇ ਇਲਾਜ ਕਰਾਉਂਦੇ ਨੇ। ਤੇ ਬੜੀ ਤਕਲੀਫ ਹੁੰਦੀ ਹੈ ਜਦੋਂ ਮਾਂ-ਬਾਪ ਨੂੰ ਇਲਾਜ ਜਾਂ ਦਵਾਈ ਵੀ ਮੰਗਦੇ ਨੇ ਤੇ ਮਾਂ-ਬਾਪ ਦੀ ਜਿਹੜੀ ਹੈ ਉਹ ਦੁਰਦਸ਼ਾ ਹੋ ਜਾਂਦੀ ਹੈ, ਦੁਰਗਤ ਹੁੰਦੀ ਹੈ। ਮਾਂ-ਬਾਪ ਆਪਣੇ ਪੈਸਿਆਂ ਨਾਲ ਵੀ ਜੇ ਦਵਾਈ ਲੈਣ ਜਾਂਦੇ ਨੇ, ਕਈ ਵਾਰੀ ਉਹਦੇ 'ਤੇ ਵੀ ਓਬਜੈਕਸ਼ਨ ਹੁੰਦਾ ਕਿ ਤੁਹਾਨੂੰ ਕੀ ਹੋਇਆ, ਤੁਸੀਂ ਰੋਜ਼ ਡਾਕਟਰਾਂ ਦੇ ਕੋਲ ਚਲੇ ਜਾਂਦੇ ਹੋ। ਬੁਢਾਪਾ ਹੈ, ਜਿਹੜੀਆਂ ਬਿਮਾਰੀਆਂ ਛੋਟੀਆਂ ਮੋਟੀਆਂ, ਹਰ ਇੱਕ ਬਿਮਾਰੀ ਜਿਹੜੀ ਆਉਂਦੀ ਆ, ਜੇ ਉਹ ਆਪਣੀ ਦਵਾਈ ਲੈਣ ਜਾਂਦੇ ਨੇ, ਬਾਹਰ ਜਾਂਦੇ ਨੇ, ਉਹ ਉਹਨਾਂ ਦਾ ਹੱਕ ਹੈ। ਸੋ ਜੋ ਮੈਂ ਵੀਡੀਓ ਦੇਖੀ, ਬਹੁਤ ਦਰਦਨਾਕ, ਬਹੁਤ ਸਮਾਜ ਜਿਹੜਾ ਹੈ ਉਹ ਨਿਗਾਰ ਵੱਲ ਚਲਾ ਗਿਆ। ਇਵੇਂ ਦੀ ਕੁੱਟਮਾਰ ਜਿਹੜੀ ਹੈ, ਮੇਰਾ ਖਿਆਲ ਸੀਨੀਅਰ ਸਿਟੀਜ਼ਨ ਐਕਟ ਵੀ ਬਣ ਗਿਆ, ਬਹੁਤ ਲੋਕਾਂ ਨੂੰ ਪਤਾ ਨਹੀਂ, ਬਹੁਤ ਲੋਕ ਇਹਦੀ ਵਰਤੋਂ ਨਹੀਂ ਕਰਦੇ, ਕਿਉਂਕਿ ਸਮਾਜ ਜਿਹੜਾ ਹੈ ਉਹ ਉਹਦੇ ਤੋਂ ਵੀ ਕਈ ਵਾਰੀ ਡਰ ਲੱਗਦਾ, ਸਮਾਜ ਕੀ ਕਹੇਗਾ। ਇੱਕ ਇਹ ਸਾਡੀ ਬਹੁਤ ਵੱਡੀ ਪ੍ਰੋਬਲਮ ਹੈ। ਸਮਾਜ ਨੇ ਕੁਛ ਨਹੀਂ ਕਹਿਣਾ। ਸਮਾਜ ਜਿਹੜਾ ਹੈ ਤੁਹਾਡੇ ਤਕਲੀਫ 'ਚ ਕਿੰਨਾ ਕੁ ਖੜ੍ਹਾ ਹੋ ਗਿਆ, ਤੇ ਜੇ ਕਹੇਗਾ, 4 ਦਿਨ ਉਹਨੇ ਗੱਲਾਂ ਕਰਨੀਆਂ, ਆਪੇ ਹਟ ਜਾਏਗਾ। ਤੁਸੀਂ ਆਪਣਾ ਜਿਹੜਾ ਹੈ ਉਹ ਜ਼ਰੂਰ ਦੇਖੋ ਕਿ ਤੁਹਾਡੀ ਜ਼ਿੰਦਗੀ ਸੋਹਣੀ ਕਿੱਦਾਂ ਜੀ ਨਿਕਲ ਸਕਦੀ ਆ। ਦੂਸਰਾ ਹੈ ਦਫ਼ਤਰਾਂ ਦੇ ਵਿੱਚ ਬਹੁਤ ਮੈਨੂੰ ਜਿਹੜੇ ਫੋਨ ਕਾਲ ਆਉਂਦੇ ਨੇ ਕਿ ਦਫ਼ਤਰਾਂ ਦੇ ਵਿੱਚ ਸੁਣਵਾਈ ਨਹੀਂ ਹੁੰਦੀ। ਪਲੀਜ਼ ਮੇਰੀ ਰਿਕੁਐਸਟ ਹੈ, ਜਿਹੜੇ ਬਜ਼ੁਰਗ ਤੁਹਾਡੇ ਕੋਲ ਆਉਂਦੇ ਨੇ, ਪਤਾ ਨਹੀਂ ਕਿੰਨੀ ਕੁ ਹਿੰਮਤ ਕਰਕੇ ਉਹ ਤੁਹਾਡੇ ਕੋਲ ਇੱਕ ਐਪਲੀਕੇਸ਼ਨ ਲੈ ਕੇ ਆਉਂਦੇ ਨੇ, ਉਹਨਾਂ ਦੀ ਸੁਣਵਾਈ ਕਰਿਆ ਕਰੋ। ਉਹਨਾਂ ਦਾ ਜਿਹੜੀ ਤਕਲੀਫ ਹੈ ਉਹ ਜ਼ਰੂਰ ਦੇਖੋ। ਸੀਨੀਅਰ ਸਿਟੀਜ਼ਨ ਕਾਰਡ ਬਣ ਗਏ, ਉਹਨਾਂ ਕਾਰਡ ਦਾ ਕੀ ਫਾਇਦਾ ਜੇ ਉਹਨਾਂ ਦੇ ਉੱਤੇ ਕਿਸੇ ਨੇ ਕੋਈ ਵੀ ਕਾਰਵਾਈ ਨਹੀਂ ਹੋਈ, ਉਹਨਾਂ ਦੀ ਕਿਸੇ ਨੇ ਦੇਖਿਆ ਹੀ ਨਹੀਂ ਕਿ ਉਹਨਾਂ ਦੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਬਹੁਤ ਸਾਰੇ ਮਸਲੇ ਇਹੋ ਜਿਹੇ ਅਜੇ ਦੇਖਣ ਵਾਲੇ ਨੇ ਔਰ ਬਹੁਤ ਜ਼ਰੂਰੀ ਨੇ। ਸੋ ਬਜ਼ੁਰਗਾਂ ਦੀ ਜਿਹੜੀ ਹੋ ਰਹੀ ਦੁਰਦਸ਼ਾ, ਉਹਦੇ ਵਾਸਤੇ ਜੇ ਮੈਂ ਕਹਾਂ, ਪਿੰਡਾਂ ਦੇ ਸਰਪੰਚ, ਉਹਨਾਂ ਨੂੰ, ਪੰਚਾਇਤਾਂ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕੌਂਸਲਰਸ ਨੂੰ ਦੇਣਾ ਚਾਹੀਦਾ, ਮੋਹਤਬਰ ਬੰਦਿਆਂ ਨੂੰ ਦੇਣਾ ਚਾਹੀਦਾ। ਜਿਹੜੇ ਇਸ ਵੇਲੇ ਇਸ ਸਾਈਡ ਨੂੰ ਜਾ ਰਹੇ ਨੇ, ਉਹਨਾਂ ਨੂੰ ਇਹ ਜ਼ਰੂਰ ਆਪਣੇ ਲਈ ਕੁਛ ਨਾ ਕੁਛ, ਬਹੁਤ ਔਖਾ, ਅਸੀਂ ਬਹੁਤ ਔਖੇ ਹੋ ਕੇ ਬੱਚਿਆਂ ਲਈ ਜੁਗਾੜ ਕਰਦੇ ਰਹਿੰਦੇ ਹਾਂ, ਕਿਤੇ ਆਪਣਾ ਵੀ ਜੁਗਾੜ ਕਰਕੇ ਰੱਖ ਲਓ ਤਾਂ ਕਿ ਜਿਹੜਾ ਬੁਢਾਪਾ ਹੈ ਉਹਦੇ ਵਿੱਚ ਇੰਨੀ ਔਖਿਆਈ ਨਾ ਆਵੇ ਕਿ ਅਸੀਂ ਇੱਕ ਗੋਲੀ ਖਾਣ ਲਈ, ਗੋਲੀ ਖਰੀਦਣ ਲਈ ਵੀ ਜਿਹੜਾ ਹੈ ਬੱਚਿਆਂ ਦੇ ਕੋਲੋਂ ਝਿੜਕਾਂ ਸੁਣਨੀਆਂ ਪੈਣ ਜਾਂ ਬੋਝ ਅਸੀਂ ਲੱਗਦੇ ਹੋਈਏ ਬਜ਼ੁਰਗ ਜਿਹੜੇ ਨੇ। ਸੋ ਜਿਹੜਾ ਸਰਕਾਰੀ ਢਾਂਚਾ ਹੈ, ਜਿਨ੍ਹਾਂ ਦੀਆਂ ਇਹ ਜ਼ਿੰਮੇਵਾਰੀਆਂ ਨੇ, ਉਹ ਵੀ ਦੇਖਣ। ਔਲਾਦ ਨੂੰ ਵੀ ਚਾਹੀਦਾ ਹੈ ਕਿ ਜੇ ਤੁਸੀਂ ਹੱਕ ਨਾਲ ਜਾਇਦਾਦਾਂ ਮੰਗਦੇ ਹੋ, ਸਾਰੀਆਂ ਚੀਜ਼ਾਂ ਮੰਗਦੇ ਹੋ, ਤਾਂ ਫਿਰ ਆਪਣੀ ਜ਼ਿੰਮੇਵਾਰੀ ਵੀ ਦੇਖੋ। ਚਾਹੇ ਉਹ ਔਲਾਦ, ਮੈਂ ਇਸ ਕਰਕੇ ਕਹਿ ਰਹੀ, ਲੜਕੀਆਂ ਵੀ ਉਹਦੇ 'ਚ ਆਉਂਦੀਆਂ, ਨੂੰਹਾਂ ਵੀ ਆਉਂਦੀਆਂ, ਪੁੱਤ ਵੀ ਆਉਂਦੇ, ਪੋਤੇ ਵੀ ਆਉਂਦੇ, ਜਿਹੜੇ ਜਿਹੜੇ ਵੀ ਉਸ ਜਾਇਦਾਦ ਦੇ ਹੱਕਦਾਰ ਨੇ, ਜੇ ਆਪਣੇ ਬੱਚੇ ਨਹੀਂ ਤੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਦੇ ਕੋਲ ਜਾਇਦਾਦ ਜਾਣੀ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ। ਪਰ ਇਹ ਕੁੱਟਮਾਰ ਜਿਹੜੀ ਹੈ, ਇਹ ਬੇਹੱਦ ਗਲਤ ਹੈ। ਐਵੇਂ ਦਾ ਜਿਹੜਾ ਕਰਨਾ, ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤ ਵਧੀਆ ਸੰਦੇਸ਼ ਜਾਂਦਾ ਜਾਂ ਬਹੁਤ ਵਧੀਆ ਸੁਨੇਹਾ ਦਿੱਤਾ ਜਾ ਰਿਹਾ ਹੈਗਾ ਸਮਾਜ ਵਾਸਤੇ। ਧਿਆਨ ਜ਼ਰੂਰ ਦਿਓ ਇਹਦੇ ਵੱਲ। Thank you, ਸ਼ੁਕਰੀਆ, ਮਿਹਰਬਾਨੀ।